ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਆ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ। ਉਹ ਜੀ ਬਾਈ ਕਰਾਉਣੇ ਤੁਹਾਨੂੰ ਅੱਜ ਬੱਚਿਆਂ ਦਾ ਸ਼ੌਂਕ ਤੇ ਇੱਕ ਦਵਾਈ ਬੂਟੀ ਬਾਰੇ ਵੀ ਦੱਸਦੇ ਹਾਂ, ਜਿਹੜੀ ਅੱਜ ਕੱਲ੍ਹ ਪ੍ਰੋਬਲਮ ਜ਼ਿਆਦਾ ਚੱਲ ਰਹੀ ਹੈਗੀ ਹੈ ਨਾ। ਅਤੇ ਆਪਣੇ ਵੀ ਦੋ ਤਿੰਨ ਬੱਚਿਆਂ ਨੂੰ ਹੈਗੀ ਆ ਬਾਈ ਪ੍ਰੋਬਲਮ ਇਹ। ਉਹ ਮੈਂ ਕਿਹਾ ਚੱਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਸਹੀ ਕਿੱਦਾਂ ਹੋਣਗੇ ਆਪਣੇ, ਉੱਦਾਂ ਸਹੀ ਹੋਏ ਨੇ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸਦੇ ਹੁੰਦੇ ਹਾਂ ਵੀ ਜਿਹੜਾ ਬਾਈ ਆਪਣਾ ਨੁਕਤਾ ਪਾਸ ਹੁੰਦਾ, ਆਪਾਂ ਉਹੀ ਭਰਾਵਾਂ ਨੂੰ ਦੱਸਦੇ ਹਾਂ। ਜਿਹੜਾ ਕੁਛ ਕਰਦੇ ਹਾਂ, ਕਰਕੇ ਪਹਿਲਾਂ ਆਪ ਦੇਖਦੇ ਹਾਂ, ਪਾਸ ਹੁੰਦਾ, ਆਪਾਂ ਫੇਰ ਬਾਈ ਦੱਸਦੇ ਹਾਂ ਭਰਾਵਾਂ ਨੂੰ, ਹੈ ਨਾ। ਐਂ ਨਹੀਂ ਹੈਗਾ ਵੀ ਬਾਈ ਸੁਣ ਕੇ ਕਿਸੇ ਤੋਂ ਆਪਾਂ ਐਵੇਂ ਗੱਲਾਂ ਮਾਰਨ ਲੱਗ ਜਾਂਦੇ ਹਾਂ, ਹੈ ਨਾ। ਜਿਹੜੀ ਵੀ ਆਪਾਂ ਗੱਲ ਦੱਸੀ ਹੈ, ਤੁਸੀਂ ਅਜਮਾ ਕੇ ਦੇਖਿਓ ਅਤੇ ਉਹ ਸਹੀ ਹੋਊਗੀ ਬਾਈ, ਜਿਹੜੀ ਦਵਾਈ ਦੱਸਤੀ ਆਪਾਂ ਨੇ, ਠੀਕ ਹੈ ਨਾ ਭਰਾਵੋ। ਅਤੇ ਦਵਾਈ ਆਪਾਂ ਦੱਸਣ ਲੱਗੇ ਹਾਂ ਬਾਈ, ਜਿਵੇਂ ਬੱਚੇ ਆਪਣੇ ਸੁ ਸੁੰਗੜਨ ਲੱਗ ਜਾਂਦਾ ਉਹਦੇ ਵਿੱਚ। ਬੱਚੇ ਦੇਖੋ ਤੁਸੀਂ, ਉਹ ਇੱਕ ਵਿਚਾਲੇ ਬੈਠਾ ਬੱਚਾ ਦੇਖੋ, ਆਹ ਤੇ ਕਿੱਦਾਂ ਬੈਠਾ ਆਹ ਬੱਚਾ। ਮੈਂ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ ਆਹ ਬੱਚਾ। ਜਿਹੜੇ ਮੇਰੇ ਭਰਾਵਾਂ ਦੇ ਆਹ ਬੱਚੇ ਐਵੇਂ ਬੈਠਣ ਲੱਗ ਜਾਂਦੇ ਨਾ, ਇਹਦਾ ਤੁਹਾਨੂੰ ਕਾਰਨ ਦੱਸਦਾ ਵੀ ਕਾਰਨ ਕੀ ਆ। ਇਹਦਾ ਕਾਰਨ ਵੀਰੇ ਇੱਕ ਆ, ਇਹਨਾਂ ਦੇ ਨਾ ਜੀ ਪੈਂਦੇ ਆ ਬਈ ਆਹ ਟਾਈਮ 'ਚ। ਕੁਛ ਨਹੀਂ ਹੁੰਦਾ ਇਹਨਾਂ ਨੂੰ, ਆਪਾਂ ਡਰ ਜਾਂਦੇ ਹਾਂ ਵੀ ਐਂ ਹੋ ਗਿਆ, ਆਪਾਂ ਪਾਵਰ ਜੈਲ ਦੇਣ ਲੱਗ ਜਾਂਦੇ ਜਾਂ ਕੋਈ ਹੋਰ ਗੋਲੀ ਗੱਪਾ, ਕੁਛ ਵੀ ਦੇਣ ਦੀ ਲੋੜ ਨਹੀਂ ਬਾਈ। ਅਤੇ ਇੱਕ ਅੱਖਾਂ ਦੀ ਬਿਮਾਰੀ ਆਉਂਦੀ ਹੈ, ਉਹਦੇ ਬਾਰੇ ਵੀ ਆਪਾਂ ਦੱਸਾਂਗੇ ਵੀ ਅੱਖਾਂ ਦਾ ਕਾਰਨ ਕੀ ਆ, ਠੀਕ ਆ ਨਾ। ਅਤੇ ਪਹਿਲਾਂ ਆਪਾਂ ਤੁਹਾਨੂੰ ਆਹ ਦੱਸਦੇ ਜਿਹੜਾ ਵੀ ਐਵੇਂ ਸੁੰਗੜ ਕੇ ਬਹਿੰਦੇ ਨੇ, ਵੀ ਇਹਦਾ ਕੀ ਕਾਰਨ ਆ ਸੁੰਗੜ ਕੇ ਬੈਠਣ ਦਾ, ਹੈ ਨਾ। ਇਹਦਾ ਵੀਰੇ ਕਾਰਨ ਜੀਆਂ ਦੀ ਹੁੰਦਾ ਅਤੇ ਦੇਣਾ ਕੀ ਹੈ ਉਹ ਵੀ ਤੁਹਾਨੂੰ ਦੱਸਦੇ ਹਾਂ ਅਤੇ ਕਿਵੇਂ ਦੇਣਾ। ਅਤੇ ਬਿੱਠਾਂ ਵੀ ਤੁਹਾਨੂੰ ਮੈਂ ਦਿਖਾ ਦੇਣਾ, ਬਿੱਠ ਕਿੱਦਾਂ ਦੀ ਕਰਨ ਲੱਗ ਜਾਂਦਾ ਕਬੂਤਰ। ਆਹ ਦੇਖੋ, ਬਿਲਕੁਲ ਹਰੀ ਬਿੱਠ, ਠੀਕ ਆ। ਇਹਨੂੰ ਬਾਈ ਆਪਾਂ ਦੇਣੀ ਆ ਹਾਈ ਟੈਕ। ਆਹ ਹਾਈ ਟੈਕ ਆ, ਦੇਖ ਲਓ, ਹਾਈ ਟੈਕ। ਅਤੇ ਇਹਦੇ ਹਾਈ ਟੈਕ ਦੇ ਵਿੱਚ ਨਾ ਆਪਾਂ ਤੁਸੀਂ ਕੀ ਕਰਿਆ ਕਰੋ, ਇਹਦੇ ਡਾਟਾ ਜਿਹੜਾ ਆਹ ਇਹਨੂੰ ਖੋਲ੍ਹ ਕੇ ਆਹ ਦੇਖੋ, ਇਹਦੇ ਵਿੱਚ ਨਾ ਇੱਕ ਗਲੀ ਕੱਢ ਲਿਆ ਕਰੋ ਤੁਸੀਂ ਕਾਸੇ ਨਾਲ, ਛੋਟੀ ਬਰੀਕ ਗਲੀ ਕੱਢ ਲਿਆ ਕਰੋ। ਇਹਦੇ ਨਾਲ ਨਾ ਬੂੰਦਾਂ ਡਿੱਗਣ ਲੱਗ ਜਾਂਦੀਆਂ ਨੇ ਬਾਈ। ਫਿਰ ਤੁਸੀਂ ਕਰਨਾ ਕੀ ਹੈ ਬਾਈ, ਪੰਜ ਐਮ ਐਲ ਪਾਣੀ ਲੈ ਲੈਣਾ ਅਤੇ ਪੰਜ ਐਮ ਐਲ ਪਾਣੀ, ਆਹ ਜਿਹੜਾ ਡਾਟਾ ਇਹਦਾ, ਆਹ ਡਾਟੇ ਦੇ ਵਿੱਚ ਹੀ ਪੰਜ ਐਮ ਐਲ ਪਾਣੀ ਪੈ ਜਾਂਦਾ। ਡਾਟੇ ਦੇ ਵਿੱਚ ਪੰਜ ਐਮ ਐਲ ਪਾਣੀ ਪਾ ਕੇ ਤੁਸੀਂ ਨੇ ਵਿੱਚ ਪੰਜ ਬੂੰਦਾਂ ਪਾਉਣੀਆਂ ਨੇ ਤੁਸੀਂ ਨੇ ਇਹਦੀਆਂ ਹਾਈਟੈਕ ਦੀਆਂ, ਪੰਜ ਬੂੰਦਾਂ ਪੰਜ ਬੂੰਦਾਂ ਹਾਈਟੈਕ ਦੀਆਂ ਪਾ ਕੇ ਬੱਚੇ ਨੂੰ ਦੇ ਦਿਓ, ਬੱਚਾ ਤੁਹਾਡਾ ਬਿਲਕੁਲ ਸਹੀ ਹੋ ਜਾਊਗਾ। ਜਿਵੇਂ ਅੱਜ ਦੇਤੀਆਂ, ਕੱਲ੍ਹ ਨੂੰ ਸੁਬਾਹ ਫੇਰ ਦੇਤੀਆਂ। ਖਾਲੀ ਪੇਟ ਦੇਵੋ ਵਧੀਆ ਗੱਲ ਆ, ਊਂ ਜੇ ਦਾਣੇ ਵੀ ਹੋਣ ਅੰਦਰ ਤਾਂ ਐਡੀ ਟੈਨਸ਼ਨ ਲੈਣ ਦੀ ਕੋਈ ਗੱਲ ਨਹੀਂ ਹੈਗੀ। ਅਤੇ ਬੱਚਾ ਤੁਹਾਡਾ ਬਾਈ ਸਹੀ ਹੋ ਜਾਊਗਾ, ਦੋ ਦਿਨਾਂ 'ਚ ਹੀ ਤੁਹਾਡਾ ਬੱਚਾ ਵਾਪਸੀ ਕਰ ਜੂਗਾ ਬਾਈ।
ਇਹ ਜੀਆਂ ਦਾ ਕਾਰਨ ਹੈ, ਹੋਰ ਕੋਈ ਕਾਰਨ ਨਹੀਂ। ਅਤੇ ਡੋਜ਼ ਜ਼ਿਆਦਾ ਨਹੀਂ ਦੇਣੀ ਹੈਗੀ ਬਾਈ। ਕਈ ਭਰਾ ਕਹਿ ਦਿੰਦੇ ਆ ਵੀ ਚੱਲ ਯਾਰ ਜੇ ਵੱਧ ਪੈ ਗਈ ਤਾਂ ਵੀ ਕੋਈ ਗੱਲ ਨਹੀਂ, ਹੈ ਨਾ। ਜੇ ਵੱਧ ਪਾਓਗੇ ਬਾਈ, ਕੋਈ ਵੀ ਚੀਜ਼ ਹੈ ਮੈਡੀਕਲ, ਵੱਧ ਤਾਂ ਨੁਕਸਾਨ ਹੀ ਕਰੂਗਾ, ਫਾਇਦਾ ਕੋਈ ਨਹੀਂ ਹੈਗਾ, ਠੀਕ ਹੈ ਬਾਈ। ਅਤੇ ਦੋ ਵਾਰੀ ਦੇਣੀ ਆ, ਉਦੋਂ ਬਾਅਦ ਦੋ ਦਿਨ ਵੇਟ ਕਰੋ। ਜੇ ਨਹੀਂ ਸਹੀ ਹੁੰਦਾ ਹੈਗਾ ਤਾਂ ਦੁਬਾਰੇ ਫਿਰ ਦੇ ਸਕਦੇ ਹੋ। ਜੇ ਮਾੜੀ ਮੋਟੀ ਕਮੀ ਪੇਸ਼ੀ ਲੱਗੀ ਤੁਹਾਨੂੰ ਤਾਂ ਦੁਬਾਰੇ ਦੇ ਸਕਦੇ ਹੋ, ਦੋ ਟਾਈਮ ਦੁਬਾਰੇ ਫੇਰ, ਠੀਕ ਆ। ਅਤੇ ਇੱਕ ਆ ਗਈ ਅੱਖਾਂ ਦੀ ਗੱਲ। ਹੁਣ ਜਿਹੜੇ ਭਰਾਵਾਂ ਦੀਆਂ ਅੱਖਾਂ ਨਹੀਂ ਠੀਕ ਆ ਰਹੀਆਂ ਬੱਚਿਆਂ ਦੀਆਂ, ਇਹਦਾ ਅੱਖਾਂ ਦਾ ਤੁਹਾਨੂੰ ਸਹੀ ਕਰਨ ਦਾ ਤਰੀਕਾ ਦੱਸਦਾ। ਅਤੇ ਅੱਖਾਂ ਆਉਂਦੀਆਂ ਵੀ ਜ਼ਿਆਦਾ ਉਹ ਭਰਾਵਾਂ ਦੇ ਘਰੇ ਨੇ ਜਿਹੜੇ ਬੱਚਿਆਂ ਨੂੰ ਖੁੱਡਿਆਂ 'ਚ ਬਈ ਹਵਾ ਨਹੀਂ ਲੱਗਦੀ ਹੈਗੀ, ਠੀਕ ਆ। ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਬਾਹਰ ਰੱਖਿਆ ਕਰੋ ਜਿਨ੍ਹਾਂ ਦੀਆਂ ਅੱਖਾਂ ਦੁਖਦੀਆਂ ਨੇ, ਬਾਹਰੇ ਹਵਾ ਹਾਰੇ ਰੱਖੋ। ਅਤੇ ਜੇ ਫਿਰ ਵੀ ਬਾਈ ਨਹੀਂ ਸਹੀ ਹੁੰਦੀਆਂ ਹੈਗੀਆਂ ਇੱਕ ਦੋ ਦੀਆਂ, ਅਤੇ ਆਹ ਹੈਗੀ ਆ ਅਜਿਥਰੋਮਾਈਸੀਨ, ਅਜਿਥਰੋ ਢਾਈ ਸੌ ਐਮ ਜੀ, ਪੰਜ ਸੌ ਐਮ ਜੀ ਨਾ ਲਵੇ ਬਾਈ। ਪੰਜ ਸੌ ਐਮ ਜੀ ਆਪਾਂ ਕਈ ਭਰਾਵਾਂ ਤੋਂ ਨਾ ਵੱਧ ਦਿੱਤੀ ਜਾਂਦੀ ਯਾਰ, ਉਹਦੇ ਨਾਲ ਬੱਚੇ ਨਾ ਗਲੱਸਣ ਲੱਗ ਜਾਂਦੇ ਆ। ਜਿਹੜੀ ਪੰਜ ਸੌ ਐਮ ਜੀ ਆ, ਪੰਜ ਸੌ ਐਮ ਜੀ ਨਾਲ ਬੱਚੇ ਗਲੱਸਣ ਲੱਗ ਜਾਂਦੇ ਆ ਅਤੇ ਉਹ ਜਾਣੀ ਕਿ ਡੋਜ਼ ਜ਼ਿਆਦਾ ਹੋਣ ਕਾਰਨ ਬਾਈ ਗੋਲੀ ਬੱਚੇ ਬਾਹਰ ਕੱਢ ਦਿੰਦੇ ਆ ਜਿਹੜੀ ਆਪਾਂ ਗੋਲੀ ਦਿੰਦੇ ਆਂਗੇ। ਤਾਂ ਕਰਕੇ ਢਾਈ ਸੌ ਐਮ ਜੀ ਲਿਆਇਆ ਕਰੋ, ਇਹਦੇ ਚੌਥਾ ਹਿੱਸਾ ਕਰ, ਚਾਰ ਹਿੱਸੇ ਕਰ ਲਿਆ ਕਰੋ ਗੋਲੀ ਦੇ। ਇੱਕ ਹਿੱਸਾ ਦੇਤਾ ਅੱਜ, ਇੱਕ ਦੇਤਾ ਕੱਲ੍ਹ ਨੂੰ, ਬੱਚੇ ਦੀ ਬਾਈ ਅੱਖ ਨਾਲ ਦੀ ਨਾਲ ਤੁਹਾਡੇ ਦੀ ਠੀਕ ਹੋ ਜਾਊਗੀ। ਅਤੇ ਆਪਣੇ ਚੈਨਲ ਨੂੰ ਜਿਹੜੇ ਵੀ ਮੇਰੇ ਭਰਾ ਦੇਖਦੇ ਆ, ਸਬਸਕ੍ਰਾਈਬਰ ਬਾਈ ਜ਼ਰੂਰ ਕਰ ਲਿਆ ਕਰੋ। ਅਤੇ ਵਧੀਆ ਗੱਲਾਂ ਆਪਾਂ ਦੱਸਦੇ ਹਾਂ, ਹੈ ਨਾ, ਅਤੇ ਕੋਈ ਗਲਤ ਨਹੀਂ ਗਾਈਡ ਕਰਦੇ ਕਿਸੇ ਨੂੰ, ਜਿਹੜਾ ਕੁਛ ਆਪ ਕਰਦੇ ਹਾਂ ਉਹੀ ਭਰਾਵਾਂ ਨੂੰ ਦੱਸਦੇ ਹਾਂ। ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬਰ ਜ਼ਰੂਰ ਕਰ ਲਿਓ ਜਿਹੜਾ ਵੀ ਮੇਰਾ ਭਰਾ ਦੇਖਦਾ। ਓਕੇ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।